ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਟਾਈਮ ਹੋ ਗਿਆ, ਮਾਰਨਿੰਗ ਦੇ ਟਾਈਮ ਸੀਗਾ, 9 ਕੁ ਵੱਜ ਗਏ ਸੀਗੇ ਅਤੇ ਰੋਟੀ ਪਾਣੀ ਆਪਾਂ ਖਾ ਲਿਆ ਸੀਗਾ ਅਤੇ ਡੈਡੀ ਕੰਮ 'ਤੇ ਚਲੇ ਗਏ ਸੀ, ਭਾਈ ਵੀ ਕੰਮ 'ਤੇ ਚਲਾ ਗਿਆ ਸੀਗਾ। ਅਤੇ ਉਸ ਤੋਂ ਬਾਅਦ ਰੋਟੀ ਪਾਣੀ ਖਾ ਕੇ ਮੈਂ ਕਿਹਾ ਚਲੋ ਵੀ ਨਾਲ ਦੀ ਨਾਲ ਹੁਣ ਆਪਾਂ ਕਿਚਨ ਉਹ ਕਰ ਦਿੰਦੇ ਹਾਂ। ਰੋਟੀ ਸਵੇਰੇ ਮੰਮੀ ਨੇ ਬਣਾ ਲਈ ਸੀਗੀ, ਕਿਉਂਕਿ ਮੈਂ ਪਾਏ ਹੋਏ ਸੀਗੇ ਮਸ਼ੀਨ ਦੇ ਵਿੱਚ ਕੱਪੜੇ ਵਗੈਰਾ। ਮੰਮੀ ਕਹਿੰਦੀ ਚੱਲ ਰੋਟੀ ਮੈਂ ਬਣਾ ਲੈਂਦੀ ਹਾਂ। ਫਿਰ ਮੈਂ ਆਪਣੀ ਧੋਬ ਘਾਟ ਸ਼ੁਰੂ ਕੀਤੀ ਹੋਈ ਸੀਗੀ ਅੱਜ ਅਤੇ ਮੈਂ ਕਿਹਾ ਨਾਲੇ ਆਪਾਂ ਭਾਂਡੇ, ਕਿਉਂਕਿ ਮੈਨੂੰ ਇਹ ਸੀਗਾ ਵੀ ਚਲੋ ਹੁਣ ਸਰਦੀਆਂ ਵਾਲੇ ਕੱਪੜੇ ਸੀਗੇ, ਮਤਲਬ ਕਿ ਰਜ਼ਾਈਆਂ ਵਗੈਰਾ ਦੇ ਕਵਰ ਵਗੈਰਾ ਉਤਾਰੇ ਸੀਗੇ। ਮੈਂ ਕਿਹਾ ਚਲੋ ਵੀ ਵਾਸ਼ ਕਰ ਦਿੰਦੀ ਹਾਂ, ਵੀ ਵਾਸ਼ ਕਰਕੇ ਆਪਣਾ ਰੱਖ ਦਿੰਦੇ ਹਾਂ, ਫਿਰ ਬਾਅਦ ਵਿੱਚ ਨਹੀਂ ਮੰਮੀ ਹੁਣ ਜਦ ਹੌਲੀ ਹੌਲੀ ਕਰੂਗੀ, ਪਤਾ ਨਹੀਂ ਕਿੰਨੇ ਕੁ ਦਿਨ ਰੁਲੇ ਜਾਣੇ ਸੀਗੇ। ਫਿਰ ਮੈਨੂੰ ਇਹ ਸੀਗਾ ਵੀ ਚੱਲ ਮੈਂ ਜਾਣ ਤੋਂ ਪਹਿਲਾਂ ਪਹਿਲਾਂ ਸਾਰੇ ਧੋ ਕੇ ਇਹਨਾਂ ਨੂੰ ਸੈੱਟ ਆਪਣਾ ਹੁਣ ਬੈੱਡ ਬੁੱਡ ਦੇ ਵਿੱਚ ਰੱਖ ਜਾਂਦੀ ਹਾਂ, ਵੀ ਫਿਰ ਚੱਲ ਮੰਮੀ ਨੂੰ ਇੰਨਾ ਬਾਅਦ 'ਚ ਕੰਮ ਨਹੀਂ ਹੋਊਗਾ। ਵੀ ਸਰਦੀ ਵਗੈਰਾ ਦੇ ਕੱਪੜੇ ਜਿਹੜੇ ਥੋੜ੍ਹੇ ਬਹੁਤੇ ਹਾਲੇ ਡੈਡੀ ਹੋਣੀ ਜਿਵੇਂ ਸਵੇਰੇ ਜਾਂਦੇ ਨੇ ਕੰਮ 'ਤੇ, ਭਾਈ ਸਵੇਰੇ ਸਾਝਰੇ ਜਾਂਦਾ ਨਾ, ਤਾਂ ਕਰਕੇ ਹਜੇ ਉਹਨਾਂ ਦੇ ਹਲੇ ਥੋੜ੍ਹੇ ਬਹੁਤੇ ਬਾਹਰ ਹੈਗੇ ਨੇ, ਕਿਉਂਕਿ ਸਵੇਰੇ ਮੋਟਰਸਾਈਕਲ 'ਤੇ ਜਾਂਦੇ ਹੋਏ ਠੰਡ ਲੱਗਦੀ ਆ, ਤਾਂ ਕਰਕੇ ਉਹ ਹਜੇ ਪਾ ਲੈਂਦੇ ਨੇ ਕੱਪੜੇ। ਅਤੇ ਬਾਕੀ ਜੀ ਇੱਕ ਭੈਣ ਦਾ ਕਮੈਂਟ ਆਇਆ ਸੀਗਾ, ਹਾਂਜੀ, ਉਹ ਕਹਿੰਦੇ ਸੀਗੇ ਵੀ ਮੈਂ ਕਿਹਾ ਸੀਗਾ ਵੀ ਸਾਨੂੰ ਚੁਰਚਰਾ ਬਹੁਤ ਪਸੰਦ ਆ, ਅਤੇ ਉਹ ਕਹਿੰਦੇ ਚੁਰਚਰਾ ਨਹੀਂ ਹੁੰਦਾ, ਚਰਚਰਾ ਹੁੰਦਾ। ਦੀਦੀ, ਸਾਡੇ ਚੁਰਚਰਾ ਹੀ ਕਹਿੰਦੇ ਨੇ ਸਾਡੀ ਸਾਈਡ ਵੱਲ, ਮਤਲਬ ਕਿ ਤੁਹਾਡੀ ਸਾਈਡ ਕਹਿੰਦੇ ਹੋਣਗੇ ਵੀ ਚਰਚਰਾ, ਸਾਡੇ ਚੁਰਚਰਾ ਹੀ ਕਹਿੰਦੇ ਨੇ। ਸਾਡੇ ਇੱਧਰਲੇ ਏਰੀਏ ਦੇ ਵਿੱਚ ਸਾਰੇ ਪਾਸੇ ਮਤਲਬ ਕਿ ਚੁਰਚਰਾ ਹੀ ਕਹਿੰਦੇ ਨੇ ਸਪਾਈਸੀ ਚੀਜ਼ ਨੂੰ, ਵੀ ਹਾਂ ਚੁਰਚਰਾ ਜਿਹਾ ਖਾਣਾ ਕੁਛ। ਅਤੇ ਸਾਡੇ ਸਪਾਈਸੀ ਨੂੰ ਚੁਰਚਰਾ ਹੀ ਕਹਿੰਦੇ ਨੇ, ਚਰਚਰਾ ਨਹੀਂ ਕਹਿੰਦੇ ਹੈਗੇ, ਸਾਡੇ ਚੁਰਚਰਾ ਹੀ ਕਹਿੰਦੇ ਨੇ। ਅਤੇ ਬਸ ਜੀ, ਇੱਥੇ ਹੁਣ ਆਪਾਂ ਭਾਂਡੇ ਭੂੰਡੇ ਧੋ ਕੇ ਫਿਰ ਮੈਂ ਉਸ ਤੋਂ ਬਾਅਦ ਲਾਉਂਗੀ ਪੋਚਾ। ਅਤੇ ਝਾੜੂ ਵਗੈਰਾ ਮੈਂ ਕੱਢ ਲਿਆ ਸੀਗਾ। ਮੈਂ ਝਾੜੂ ਕੱਢ ਕੇ ਫਿਰ ਮੈਂ ਕਿਚਨ ਦੇ ਭਾਂਡੇ ਭੂੰਡੇ ਲੱਗ ਗਈ ਸੀਗੀ ਮਾਂਜਣ। ਹੁਣ ਇਸ ਤੋਂ ਬਾਅਦ ਮੈਂ ਪੋਚਾ ਲਗਾਉਂਗੀ।
ਕਿਵੇਂ ਤੁਸੀਂ ਸਾਰੇ ਜਾਣੇ ਠੀਕ ਹੋ? ਆ ਦੇਖੋ, ਮੇਰੇ ਮੰਮਾ ਲਾ ਰਹੇ ਆ ਪੋਚਾ। ਮੇਰੀ ਨਾਨੀ ਤੋਂ ਕੋਈ ਕੰਮ ਨਹੀਂ ਹੁੰਦਾ। ਦੇਖੋ ਮੰਮਾ, ਹੈਲੋ ਕਹਿ ਦੋ। ਉਹ ਸਾਡੇ ਬੈਠੇ ਆ ਮਿੱਠੂ ਹੋਣੀ। ਦੇਖੋ ਮੇਰੀ ਮੰਮਾ ਕਿੰਨੀ ਮਿਹਨਤ ਕਰ ਰਹੇ ਆ। ਮੇਰੀ ਨਾਨੀ ਤੋਂ ਕੰਮ ਨਹੀਂ ਹੁੰਦਾ।
ਸਾਰਾ ਸਾਰਾ ਦਿਨ ਬਸ ਅਭੀ ਤਾਂ ਫੋਨ ਹੀ ਦੇਖਦਾ। ਜਿੱਦਾਂ ਦਾ ਆਇਆ ਸਾਰਾ ਜਦ ਵੀ ਦੋ ਜਣੇ ਫੋਨ ਤੇ ਹੀ ਨੇ। ਇਹਨਾਂ ਨੂੰ ਇਹ ਨਹੀਂ ਪਤਾ ਵੀ ਉਰੇ ਫੋਨ ਦੇਖਦੇ ਆ, ਫਿਰ ਜਾ ਕੇ ਉਨਾ ਹੀ ਔਖਾ ਹੋ ਹੈ ਵੀ ਜਾ ਕੇ ਕਿਵੇਂ ਜੀ ਲੱਗੂ?
ਜਾ ਕੇ ਟੀਵੀ ਦਾ, ਟੀਵੀ।
ਟੀਵੀ ਤਾਂ ਹੈਗਾ, ਹੁਣ ਜਦੋਂ ਫੋਨ ਤੇ ਦਿਨ ਰਾਤ ਨਹੀਂ ਨਿਕਲਦੇ ਤੁਸੀਂ।
ਇੱਥੇ ਫਿਰ ਕਾਰਟੂਨ ਨਹੀਂ ਚੱਲਦੇ ਟੀਵੀ 'ਚ, ਤਾਂ ਆਪਣੇ ਵਾਲੇ 'ਚ ਕਾਰਟੂਨ ਚੱਲਦੇ ਆ। ਤਾਂ ਫੋਨ ਨੂੰ ਮੈਂ ਭੁੱਲ ਜਾਣਾ, ਫਿਰ ਮੈਂ ਟੀਵੀ ਆ ਜਾਣਾ।
ਮੇਰੇ ਨਾਨੀ ਉੱਧਰ ਬੈਠੇ ਆ ਟੀਵੀ ਵਾਲੇ ਰੂਮ 'ਚ, ਸ਼ਾਇਦ ਟੀਵੀ ਦੇਖ ਰਹੇ ਉਹ ਵੀ। ਉਹ ਦੇਖੋ, ਟੀਵੀ ਦੀ ਲਾਈਟ ਮੱਚ ਰਹੀ, ਉਹ ਦੇਖੋ।
ਮੈਂ ਤੁਹਾਨੂੰ ਪੋਚੇ ਲਾ ਕੇ ਜੀ ਫੇਰ ਮਿਲੂੰਗੀ, ਕਿਉਂਕਿ ਅੱਜ ਮੇਰਾ ਕੰਮ ਬਹੁਤ ਜ਼ਿਆਦਾ ਹੈ। ਮਿਲਦੀ ਹਾਂ ਤੁਹਾਨੂੰ ਪੋਚੇ ਲਾ ਕੇ।
ਇਸ ਤੋਂ ਬਾਅਦ ਜੀ ਮੈਂ ਪਾਉਣੇ ਵਾਲੇ ਕੱਪੜੇ ਸੀਗੇ ਜਿਹੜੇ ਧੋ ਲਏ ਸੀਗੇ ਅਤੇ ਦੂਜੇ ਮਸ਼ੀਨ 'ਚ ਪਾਏ ਹੋਏ ਸੀਗੇ, ਮਤਲਬ ਕਿ ਛੱਤ ਪਰ ਪਾ ਕੇ ਆਉਣੇ ਸੀਗੇ ਗਲਾਫ ਵਗੈਰਾ। ਪਹਿਲਾਂ ਮੈਂ ਪਾਉਣੇ ਵਾਲੇ ਧੋਤੇ ਸੀਗੇ, ਮੈਂ ਕਿਹਾ ਚਲੋ ਉਹਨਾਂ ਨੂੰ ਵਾਸ਼ ਕਰ ਦਿੰਦੀ ਹਾਂ। ਅਤੇ ਇੱਥੇ ਨਾ ਮੈਂ ਲੱਗ ਗਈ ਸੀਗੀ ਆਪਣਾ, ਕੀ ਕਹਿੰਦੇ ਹੁੰਦੇ ਨੇ, ਅੰਦਰ ਪੋਚੇ ਵਗੈਰਾ ਸਾਰੇ ਲਗਾ ਲਏ ਸੀਗੇ। ਇੱਥੇ ਨਾ ਭੋਗ ਪਈ ਜਾ ਰਿਹਾ ਸੀਗਾ, ਮਤਲਬ ਕਿ ਪਿੰਡ 'ਚ ਮਰਗਤ ਹੋਈ ਹੋਈ ਸੀਗੀ, ਉਹਨਾਂ ਦੇ ਅੱਜ ਭੋਗ ਸੀਗਾ ਅਤੇ ਅੱਜ ਇੱਕ ਹੋਰ ਮਰਗਤ ਹੋ ਗਈ ਸੀਗੀ, ਤਾਂ ਕਰਕੇ ਫਿਰ ਉਹਨਾਂ ਦਾ ਬਾਅਦ ਵਿੱਚ ਸੰਸਕਾਰ ਕੀਤਾ ਸੀਗਾ, ਫਿਰ ਉਹਨਾਂ ਦੇ ਆਪਣਾ ਅਰਦਾਸ ਕੀਤੀ ਜਾਂਦੀ ਸੀਗੀ। ਅਤੇ ਇੱਥੇ ਮੈਂ ਆਪਣਾ ਪੋਚਾ ਲੱਗੀ ਹੋਈ ਸੀਗੀ ਲਗਾਉਣ। ਮੈਂ ਕਿਹਾ ਚਲੋ ਅੰਦਰ ਸਾਰਾ ਕੰਮ ਮੇਰਾ ਨਿਬੜ ਗਿਆ। ਅਤੇ ਫਿਰ ਉਸ ਤੋਂ ਬਾਅਦ ਕੰਮ ਕੁੰਮ ਅੱਜ ਨਿਬੇੜ ਕੇ ਫਿਰ ਮੈਂ ਆਪਣੀਆਂ ਭਾਬੀਆਂ ਉਹਨਾਂ ਕੋਲ ਗਈ। ਉੱਧਰ ਮੇਰੀ ਤਾਈ ਆ ਗਈ ਸੀਗੀ, ਮਤਲਬ ਕਿ ਜਿਹੜਾ ਤੁਹਾਨੂੰ ਦੱਸਿਆ ਹੋਇਆ ਨਾ ਮੰਗੇ ਉਹਨਾਂ ਦੇ ਘਰ, ਮਿਸਤਰੀਆਂ ਦੇ ਘਰ ਜਿਹੜਾ ਤਾਈ ਉਹਨਾਂ ਦਾ ਸਾਡਾ ਕਾਫੀ ਜ਼ਿਆਦਾ ਜਿਨ੍ਹਾਂ ਨਾਲ। ਅਤੇ ਤਾਈ ਫਿਰ ਮੈਨੂੰ ਇੱਧਰ ਆ ਗਈ ਸੀਗੀ। ਤਾਈ ਪਹਿਲਾਂ ਵੀ ਇੱਕ ਦਿਨ ਵਿਚਾਰੀ ਮਿਲ ਕੇ ਗਈ, ਉੱਦਣ ਮੈਂ ਝਾੜ ਚੜ੍ਹਈਆ ਕਰਨ ਲੱਗੀ ਹੋਈ ਸੀਗੀ। ਫਿਰ ਤਾਈ ਬੈਠੀ ਰਹੀ, ਤਾਈ ਪਹਿਲਾਂ ਘੰਟਾ ਡੇਢ ਘੰਟਾ ਬੈਠ ਕੇ ਗੱਲਾਂ ਗੁੱਲਾਂ ਮਾਰੀਆਂ। ਫਿਰ ਸ਼ਾਮ ਨੂੰ ਗਈ ਸੀਗੀ ਮੈਂ 7:30 ਵਜੇ। ਫਿਰ ਮੈਂ ਉੱਧਰੋਂ ਵਾਪਸ ਆਈ ਸੀਗੀ, ਤਾਈ ਮੈਨੂੰ ਛੱਡ ਕੇ ਗਈ ਆ 9:30 ਵਜੇ, ਕਿਉਂਕਿ ਸਾਨੂੰ ਹੁਣ ਉੱਪਰ ਨੂੰ ਘੁੰਮ ਕੇ ਜਾਣਾ ਪੈਂਦਾ ਏ। ਅਤੇ ਗੇਟ ਮਤਲਬ ਕਿ ਹਲੇ ਮੰਗੇ ਨੇ ਗੇਟ ਆ ਨਾ ਜਿਹੜਾ ਦੂਜੀ ਬੀਹੀ ਵਿੱਚ ਹਲੇ ਕੱਢਿਆ ਨਹੀਂ ਹੈਗਾ। ਜਦੋਂ ਇਹਨੇ ਕੱਢ ਲਿਆ ਫਿਰ ਤਾਂ ਚਲੋ ਇੰਨਾ ਔਖਾ ਨਹੀਂ ਲੱਗਣਾ ਹੈਗਾ। ਅਤੇ ਹੁਣ ਸਾਨੂੰ ਉੱਪਰ ਦੀ ਘੁੰਮ ਕੇ ਜਾਣਾ ਪੈਂਦਾ। ਫਿਰ ਤਾਈ ਮੈਨੂੰ 9:30 ਵਜੇ ਛੱਡ ਕੇ ਗਈ। ਫਿਰ ਮੈਂ ਤਾਈ ਨੂੰ ਕਾਲ ਕਰਨ ਲੱਗ ਗਈ, ਮੈਂ ਕਿਹਾ ਤਾਈ ਚਲੋ ਹੁਣ ਮੈਂ ਤੁਹਾਨੂੰ ਫਿਰ ਦੁਬਾਰੇ ਛੱਡਣ ਚੱਲਦੀ ਹਾਂ। ਮੈਂ ਲਾ ਆਈ ਸੀਗੀ ਉੱਧਰ, ਮੈਨੂੰ ਲੱਗਦਾ 7 ਵਜੇ ਦੀ ਗਈ ਹੋਈ, ਮੈਂ 9:30 ਵਜੇ ਆਈ ਹਾਂ। 2.5-3 ਘੰਟੇ ਮੈਂ ਆਪਣੇ ਲਾ ਆਈ ਆਰਾਮ ਨਾਲ ਉੱਧਰ। ਅਤੇ ਇੱਥੇ ਮੇਰਾ ਭਾਈ ਆ ਗਿਆ ਸੀਗਾ ਰੋਟੀ ਖਾਣੇ। ਇਹ ਮਤਲਬ ਕਿ ਆਉਂਦਾ ਹੁੰਦਾ 9, 10 ਕੁ, 10:30 ਵਜੇ ਜਾਂ ਹਾਂ 10 ਕੁ ਵਜੇ, ਹਾਂ ਇੱਥੇ 10 ਕੁ ਵਜੇ ਦਾ ਟਾਈਮ ਹੋਊਗਾ। ਅਤੇ 10 ਕੁ ਵਜੇ ਫਿਰ ਇੱਥੇ ਰੋਟੀ ਖਾਣ ਆ ਗਿਆ ਸੀ। ਮੈਂ ਪੁੱਛਦੀ ਸੀਗੀ, ਮੈਂ ਕਿਹਾ ਵੀ ਆਹ ਪਿੰਡ 'ਚ ਮਰਗਤ ਕਿਹਦੇ ਹੋ ਗਈ? ਫਿਰ ਦੱਸ ਰਿਹਾ ਸੀਗਾ ਵੀ ਫਲਾਣੇ ਦੇ ਕਿਸੇ ਦੇ ਹੋ ਗਈ। ਅਤੇ ਉਸ ਤੋਂ ਬਾਅਦ ਚਲੋ ਹੁਣ ਇਹ ਆਪਣਾ ਰੋਟੀ ਰੂਟੀ ਖਾ ਕੇ ਫੇਰ ਚਲਾ ਜਾਊਗਾ, ਹੈ ਨਾ। ਅਤੇ ਬਾਕੀ ਮੈਂ ਇਸ ਤੋਂ ਬਾਅਦ ਹੁਣ ਪੋਚੇ ਵਗੈਰਾ ਲਗਾ ਕੇ, ਸਾਰੇ ਮੇਰੇ ਪੋਚੇ ਵਗੈਰਾ ਲੱਗ ਗਏ ਸੀਗੇ, ਪਾਉਣੇ ਵਾਲੇ ਕੱਪੜੇ ਸਾਰੇ ਧੋ ਹੋ ਗਏ ਸੀਗੇ ਅਤੇ ਬਸ ਉਹੀ ਕੱਪੜੇ ਸੀਗੇ ਗਲਾਫ ਵਗੈਰਾ, ਉਹ ਹੁਣ ਮਸ਼ੀਨ 'ਚ ਪਾਏ ਹੋਏ ਸੀਗੇ। ਉਹ ਪੋਚੇ ਪੁਚੇ ਮੈਂ ਕਿਹਾ ਚਲੋ ਲਗਾ ਕੇ ਮੈਂ ਇਸ ਤੋਂ ਬਾਅਦ ਫਿਰ ਮੈਂ ਉਹਨਾਂ ਨੂੰ ਕੱਢ ਕੇ, ਹੁਣ ਵੈਸੇ ਵਾਸ਼ ਹੋ ਗਏ ਸੀਗੇ, ਇਸ ਤੋਂ ਬਾਅਦ ਸਿੱਧੇ ਮੈਂ ਕੱਢ ਕੇ ਪਾਉਣੇ ਜਾਣਾ ਸੀਗਾ ਛੱਤ ਦੇ ਉੱਤੇ। ਇੱਥੇ ਮੈਂ ਆ ਗਈ ਸੀਗੀ ਛੱਤ ਪਰ। ਮੈਨੂੰ ਨਾ ਲਾਗ ਭਾਬੀ ਨੇ ਜਿਹੜੇ ਸਾਡੇ ਗੁਆਂਢੀ ਭਾਬੀ ਕਹਿੰਦੇ ਵੀ ਤੂੰ ਨਾ ਵੀ ਸਾਡੇ ਕੋਠੇ 'ਤੇ ਪਾ ਦੀ, ਕਿਉਂਕਿ ਅਸੀਂ ਤਾਰਾਂ ਨਹੀਂ ਬੰਨੀਆਂ ਹੋਈਆਂ ਉੱਪਰ ਹਜੇ, ਕਿਉਂਕਿ ਉੱਪਰ ਮੰਮੀ ਤੋਂ ਇੰਨਾ ਚੜ੍ਹ ਨਹੀਂ ਹੁੰਦਾ। ਚਲੋ ਜਦੋਂ ਬਹੂ ਆ ਜੂਗੀ ਫਿਰ ਤਾਂ ਉੱਪਰ ਹੀ ਬੰਨ੍ਹ ਲਾਂਗੇ, ਹੈ ਨਾ, ਵੀ ਨੀਚੇ ਨਹੀਂ ਫਿਰ ਕੱਪੜੇ ਸੁੱਕਣੇ ਪਾਇਆ ਕਰਾਂਗੇ। ਫਿਰ ਉਹ ਭਾਬੀ ਕਹਿੰਦੇ ਵੀ ਇੱਧਰ ਵੀ ਜਾਂ ਵਿਹੜੇ 'ਚ ਪਾਇਆ, ਵਿਹੜੇ 'ਚ ਵੀ ਤਾਰਾਂ ਵੀ ਖਾਲੀ ਉਹਨੇ ਵੀ, ਜਾਂ ਮੈਂ ਅੱਜ ਕੱਪੜੇ ਵਾਸ਼ ਨਹੀਂ ਕੀਤੇ, ਵੀ ਜਾਂ ਫਿਰ ਤੂੰ ਇੱਧਰੋਂ ਛੱਤ ਪਰ ਪਾ ਲਾ, ਹੈ ਨਾ।
ਅਤੇ ਛੱਤ ਪਰ ਮੈਂ ਜਦ ਪਾਉਣ ਚੜ੍ਹੀ ਤਾਂ ਮੈਂ ਦੇਖਿਆ ਭਾਬੀ ਉਹਨਾਂ ਦਾ ਕੋਠਾ ਫਿਰ ਇੱਧਰ ਨੂੰ ਸਾਡੇ ਕੋਠੇ ਨਾਲ ਥੋੜ੍ਹਾ ਜਿਹਾ ਨੀਵਾਂ ਹੈ ਨਾ। ਫਿਰ ਮੈਂ ਕਿਹਾ ਵੀ ਮੈਂ ਉੱਤਰ ਤਾਂ ਜਾਊਂਗੀ, ਉੱਧਰੋਂ ਚੜੂੰਗੀ ਕੀ? ਅਤੇ ਮੇਰਾ ਦਿਮਾਗ ਇਹ ਨਹੀਂ ਕੰਮ ਕੀਤਾ ਮੈਂ ਭਾਬੀ ਉਹਨਾਂ ਦੀ ਪੌੜੀਆਂ 'ਚ ਨੂੰ ਉੱਤਰ ਜੂੰਗੀ। ਬਸ ਫਿਰ ਮੈਂ ਕਿਹਾ ਚੱਲ ਵੀ ਇੰਨੇ ਜ਼ਿਆਦਾ ਹੈ ਵੀ ਨਹੀਂ ਗੇ, ਕਿਉਂਕਿ ਤਿੰਨ, ਇੱਕ ਡਬਲ ਬੈੱਡ ਦਾ ਸੀਗਾ, ਤਿੰਨ ਰਜਾਈਆਂ ਦਾ ਮੰਮੀ ਉਹਨਾਂ ਦਾ ਸੀਗਾ। ਡਬਲ ਬੈੱਡ ਦੀ ਜਿਵੇਂ ਅਸੀਂ ਆਉਂਦੇ ਹੁੰਦੇ ਫਿਰ ਉਦੋਂ ਅਸੀਂ ਲੈ ਲੈਂਦੇ ਹਾਂ, ਅਤੇ ਤਿੰਨ ਰਜਾਈਆਂ ਦੇ ਮੰਮੀ ਉਹਨਾਂ ਦੇ ਛਾੜ ਸੀਗੇ, ਬਾਕੀ ਆਹ ਨੀਚੇ ਪੈ ਗਏ ਸੀਗੇ ਕੱਪੜੇ ਹੈ ਨਾ, ਬਾਕੀ ਪਾਉਣ ਵਾਲੇ ਤਾਂ ਸਾਰੇ। ਅਤੇ ਉਸ ਤੋਂ ਬਾਅਦ ਇੱਥੇ ਮੈਂ ਆਪਣਾ ਛਾੜ ਵਗੈਰਾ ਪਾ ਕੇ ਫਿਰ ਮੈਂ ਇਹ ਦੂਜੀ ਸਾਈਡ ਲੱਗ ਗਈ ਸੀਗੀ ਪਾਉਣ, ਮਤਲਬ ਕਿ ਦੂਜੀ ਸਾਈਡ 'ਤੇ ਬੈਕ ਸਾਈਡ 'ਤੇ ਸਾਡੇ ਜਿਹੜਾ ਵਿਹੜਾ ਬੈਕ ਸਾਈਡ 'ਤੇ ਨੂੰ, ਫਿਰ ਮੈਂ ਕਿਹਾ ਚੱਲ ਅੱਧੇ ਇੱਧਰ ਨੂੰ ਪਾ ਦਿੰਦੀ ਹਾਂ ਹੈ ਨਾ, ਥੱਲੇ ਨੂੰ ਲਮਕੀ ਜਾਣਗੇ। ਅੱਗੇ ਮੈਂ ਫਰੰਟ 'ਤੇ ਪਾ ਤੇ ਸੀਗੇ, ਅੱਧੇ ਬੈਕ 'ਤੇ ਪਾ ਤੇ ਸੀਗੇ, ਅਤੇ ਆਪੇ ਸੁੱਕ ਕੇ ਆਪੇ ਨੀਚੇ ਆ ਗਏ, ਤਾਂ ਮੈਨੂੰ ਉਤਾਰਨ ਦੀ ਵੀ ਲੋੜ ਨਹੀਂ ਪਈ। ਆਪੇ ਆਪਣਾ ਸੁੱਕ ਸੱਕ ਕੇ ਨੀਚੇ ਜਦੋਂ ਗਿਰਨ ਲੱਗੇ, ਅਜੇ ਮੈਂ ਵਿਹੜੇ 'ਚ ਫਿਰਦੀ ਸੀਗੀ, ਜਦ ਨੂੰ ਫਿਰ ਮੈਂ ਫੜ ਕੇ ਜਦੇ ਨਾਲ ਦੀ ਨਾਲ ਹੇਠ ਰੱਖ ਤੇ। ਅਤੇ ਹੁਣ ਇਹ ਆਪਾਂ ਤੈਅ ਤੂਹ ਕਰਕੇ ਸਾਰੇ ਆਪਾਂ ਆਪਣਾ ਬੈੱਡ ਦੇ ਵਿੱਚ ਰੱਖ ਤੇ, ਵੀ ਮੰਮੀ ਨੂੰ ਹੁਣ ਇਹ ਨਹੀਂ ਹੋਊਗਾ ਵੀ ਹਾਏ ਮੈਂ ਗਰਮ ਆਹ ਕੱਪੜੇ ਚੱਕਣੇ ਆ। ਫਿਲਹਾਲ ਤਾਂ ਮੈਂ ਕਾਫੀ ਕੱਪੜੇ ਚੱਕ ਤੇ ਸਰਦੀਆਂ ਵਾਲੇ, ਬਸ ਥੋੜ੍ਹੇ ਬਹੁਤੇ ਜਿਵੇਂ ਡੈਡੀ ਦੀ ਜੈਕਟ ਵਗੈਰਾ, ਭਾਈ ਦੀਆਂ ਜੈਕਟ ਵਗੈਰਾ ਹੈ ਨਾ, ਇੱਕ ਦੋ ਨੇ ਉਹੀ ਬਹੁਤ ਥੋੜ੍ਹੀਆਂ ਬਹੁਤੀਆਂ ਬਾਹਰ ਨੇ। ਉਹ ਮੰਮੀ ਨੂੰ ਕਿਹਾ ਵੀ ਚੱਲ ਹੁਣ ਉਹਨਾਂ ਨੂੰ ਵਾਸ਼ ਕਰਕੇ ਵੀ ਥੋੜ੍ਹੇ ਕੁ ਦਿਨਾਂ ਤੱਕ ਹੈ ਨਾ, ਵੀ ਫਿਰ ਉਹਨਾਂ ਨੂੰ ਵੀ ਵਿੱਚ ਰੱਖ ਦੀ, ਕਿਉਂਕਿ ਉਹ ਸਵੇਰੇ ਸਵੇਰੇ ਜਾਂਦੇ ਨੇ ਜਦੋਂ, ਉਦੋਂ ਠੰਡ ਲੱਗਦੀ ਹੈ, ਦੁਪਹਿਰ ਨੂੰ ਤਾਂ ਆ ਕੇ ਖੋਲ੍ਹ ਦਿੰਦੇ ਨੇ। ਮਤਲਬ ਕਿ ਡੈਡੀ ਤਾਂ ਮੇਰੇ ਰਾਤ ਨੂੰ ਆਉਂਦੇ ਹੁੰਦੇ ਨੇ ਜਾ ਕੇ, ਜਾਂ ਫਿਰ ਡੈਡੀ ਨੂੰ ਜੇ ਉਹਨਾਂ ਨੇ ਕਿਤੇ ਲੈ ਕੇ ਜਾਣਾ ਹੁੰਦਾ ਫਿਰ ਡੈਡੀ ਉਹਨਾਂ ਦੀ ਗੱਡੀ ਚਲਾ ਕੇ ਲੈ ਕੇ ਜਾਂਦੇ ਨੇ, ਮਤਲਬ ਕਿ ਉਹਨਾਂ ਨੂੰ ਲੈ ਕੇ ਜਾਂਦੇ ਹੁੰਦੇ ਨੇ ਬਸ।
ਇਹ ਆ ਜੀ ਸਾਡਾ ਪਿੰਡ, ਇਹ ਸਾਡਾ ਪਿੰਡ ਆ। ਦੇਖੋ, ਧੁੱਪ ਬਹੁਤ ਪੈਂਦੀ ਆ। ਇਹ ਆ ਸਾਡਾ ਪਿੰਡ, ਉਹ ਵੀ ਦਿਖਾਵਾਂ ਤੁਹਾਨੂੰ। ਤੇ ਭਾਬੀ ਨੇ ਕਿਹਾ ਸੀ ਮੈਨੂੰ, ਭਾਬੀ ਕਹਿੰਦੀ ਸਾਡੇ ਕੋਠੇ ਤੇ ਪਾ ਦੀ ਇੱਥੇ। ਫਿਰ ਇਹ ਨੀਵਾਂ ਭਾਬੀ ਉਹਨਾਂ ਦਾ ਕੋਠਾ, ਮੈਂ ਤੋਂ ਉੱਤਰ ਨਹੀਂ ਸੀ ਹੋਣਾ, ਤਾਂ ਕਰਕੇ ਫਿਰ ਮੇਰੇ ਤੋਂ ਮੈਂ ਆਪਣੇ ਤੇ ਪਾਤੀ, ਚੱਲ ਇੱਥੇ ਸੁੱਕ ਜਾਣਗੇ। ਹਲੇ ਮੇਰੇ ਝਾੜੂ ਪੋਚੇ ਪਏ ਆ, ਉਹ ਇੱਕ ਰਹੇਗੀ ਲੋਈ ਪਾਉਣ ਤੋਂ। ਇੱਕ ਮਿੰਟ ਜੀ, ਮੈਂ ਲੋਈ ਪਾਇਆ ਮੈਂ ਲੋਈ ਰਹਿ ਗਈ।
ਕੱਪੜੇ ਪਾਉਣੇ ਵਾਲੇ ਵੀ ਧੋਤੇ ਸੀ, ਕੰਮ ਨਿਬੜ ਗਿਆ, ਪੋਚਾ ਪੁਚਾ ਲੱਗ ਗਿਆ। ਹੁਣ ਮੈਂ ਨਹਾਉਂਦੀ ਹਾਂ, ਨਹਾ ਕੇ ਫਿਰ ਤੁਹਾਨੂੰ ਮਿਲਦੀ ਹਾਂ। ਹੁਣ ਤਾਂ ਗਰਮੀ ਗਰਮੀ ਹੋਈ ਪਈ ਆ।
ਹਾਂਜੀ, ਇੱਥੇ ਟਾਈਮ ਹੋ ਗਿਆ ਸੀ, 11 ਵੱਜ ਗਏ ਸੀਗੇ, ਕਿਉਂਕਿ 9:30 ਵਜੇ ਮੈਂ ਉੱਧਰ ਆਈ, 10 ਕੁ ਵਜੇ ਇੱਧਰੋਂ ਤਾਈ ਗਏ ਛੱਡ ਕੇ ਮੈਨੂੰ। ਫਿਰ ਉਸ ਤੋਂ ਬਾਅਦ ਮੈਂ, ਭਾਈ, ਅਸੀਂ ਸਾਰੇ ਬੈਠ ਕੇ ਗੱਲਾਂ ਬਾਤਾਂ ਕੀਤੀਆਂ, ਰੋਟੀ ਪਾਣੀ ਖਾ ਕੇ ਹੁਣ ਪੈਣ ਦੀ ਕਰਦੇ ਸੀਗੇ ਤਿਆਰੀ। ਮੈਂ ਕਿਹਾ ਚਲੋ ਸੋ ਜਾਂਦੇ ਹਾਂ। ਫਿਰ ਤੁਹਾਨੂੰ ਮੈਂ ਦੱਸਿਆ ਸੀ ਨਾ ਵੀ ਅੱਜ ਮੈਂ ਭਾਬੀ ਉਹਨਾਂ ਕਿੰਨੀ ਵੱਲ ਗਈ ਸੀਗੀ, ਤਾਂ ਕਰਕੇ ਫਿਰ ਤਾਈ ਬੈਠੇ ਰਹੇ, ਛੱਡਣ ਆਏ ਮੈਨੂੰ। ਫਿਰ ਉਸ ਤੋਂ ਬਾਅਦ ਫਿਰ ਰੋਟੀ ਪਾਣੀ ਖਾ ਕੇ ਪਿੱਛੇ ਭਾਈ ਬੈਠਾ ਸੀ, ਅਸੀਂ ਗੱਲਾਂ ਬਾਤਾਂ ਕੀਤੀਆਂ। ਉਸ ਤੋਂ ਬਾਅਦ ਜੀ ਫਿਰ ਸੌਣ ਦਾ ਹੁਣ ਸਾਡਾ ਟਾਈਮ ਹੋ ਗਿਆ ਸੀ, 11 ਵੱਜ ਗਏ ਸੀਗੇ। ਇੱਥੇ ਆ ਕੇ ਤਾਂ 12, 1-1 ਵੀ ਵੱਜ ਜਾਂਦਾ, ਸੌਂਦੇ ਨਹੀਂ ਬੱਚੇ, ਟੀਵੀ ਦੇਖਦੇ ਆ, ਫੋਨ ਦੇਖਦੇ ਆ ਮੰਮੀ ਦਾ। ਇੱਥੇ ਸਹਿਜਾ ਦੇਖਿਆ ਫੋਨ ਦੇਖਦੀ ਸੀਗੀ ਬੈਠੀ, ਚਾਰਜ ਲਾਇਆ ਹੋਇਆ ਸੀਗਾ, ਬਾਏ ਬਾਏ ਕਰਦੀ ਸੀਗੀ। ਮੈਂ ਅਭੀ ਨੂੰ ਕਿਹਾ, ਮੈਂ ਕਿਹਾ ਵੀ ਆਹ ਥੋੜ੍ਹਾ ਜਿਹਾ ਰੂਮ ਦੀ ਸੈਟਿੰਗ ਜੀ ਕਰਦੇ। ਅੱਜ ਡੈਡੀ ਆਏ ਨਹੀਂ ਸੀਗੇ, ਡੈਡੀ ਗਏ ਹੋਏ ਸੀਗੇ ਉਹਨਾਂ ਨੂੰ ਲੈ ਕੇ ਅੰਮ੍ਰਿਤਸਰ ਸਾਹਿਬ। ਅਤੇ ਬਾਕੀ ਜੀ ਅੱਜ ਦੇ ਵਲੋਗ ਦਾ ਇੱਥੇ ਹੀ ਕਰਦੇ ਹਾਂ ਆਪਾਂ ਐਂਡ। ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨਿਊ ਵਲੋਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਅੱਜ ਦਾ ਵਲੋਗ ਮੇਰਾ ਵਧੀਆ ਲੱਗਿਆ, ਥੋੜ੍ਹਾ ਜਿਹਾ ਵੀ ਵਧੀਆ ਲੱਗਿਆ, ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਦੱਸਿਓ ਜੀ ਤੁਹਾਨੂੰ ਅੱਜ ਦਾ ਵਲੋਗ ਕਿਵੇਂ ਦਾ ਲੱਗਿਆ। ਪਲੀਜ਼ ਕਮੈਂਟ ਜ਼ਰੂਰ ਕਰਿਓ। ਮਿਲਦੇ ਆ ਕੱਲ੍ਹ ਨੂੰ ਨਿਊ ਵਲੋਗ ਨਾਲ।